ਅੱਜ ਅਸੀਂ ਮਲੋਟ ਵਿਖੇ ਮੇਰਾ ਡਿਪਾਰਟਮੈਂਟ, ਜੋ ਕਿ ਵੂਮਨ ਐਂਡ ਚਾਈਲਡ ਡਿਵੈਲਪਮੈਂਟ, ਸਾਰਾ ਵਿਭਾਗ ਇੱਥੇ ਪਹੁੰਚਿਆ ਹੋਇਆ। ਸਾਡੇ ਸੈਕਟਰੀ ਮੈਡਮ ਇੱਥੇ ਆਏ ਨੇ, ਰਾਜੀ ਸ਼੍ਰੀਵਾਸਤਵਾ ਜੀ, ਡੀਸੀ ਸਾਹਿਬ ਖੜੇ ਨੇ ਔਰ ਅਸੀਂ ਔਰਤਾਂ ਦੇ ਹੱਕਾਂ ਪ੍ਰਤੀ ਉਹਨਾਂ ਨੂੰ ਜਾਗਰੂਕ ਕਰਨ ਲਈ ਔਰ ਔਰਤਾਂ ਦੇ ਕਿੱਥੋਂ ਤੱਕ ਅਸੀਂ ਉਹਨਾਂ ਦਾ ਵਿਕਾਸ ਕਰ ਸਕਦੇ ਹਾਂ, ਉਹ ਸਾਰਾ ਕੁਝ ਅੱਗੇ ਲੈ ਕੇ ਔਰਤਾਂ ਦੀਆਂ ਸਕੀਮਾਂ ਸਾਰੀਆਂ ਇੱਥੇ ਇੱਕ ਸਪੌਟ ਤੇ ਲੈ ਕੇ ਆਏ ਹਾਂ। ਔਰ ਇਹ ਸਿਰਫ ਇੱਕ ਜਗ੍ਹਾ ਤੇ ਨਹੀਂ, ਇਹ ਕੈਂਪ ਅਸੀਂ ਹਰੇਕ ਜ਼ਿਲ੍ਹੇ ਵਿੱਚ ਲਾਉਣ ਜਾ ਰਹੇ ਹਾਂ। ਅੱਜ ਤੋਂ ਬਾਅਦ ਕੱਲ ਅਗਲੇ ਜ਼ਿਲ੍ਹੇ 'ਚ, ਔਰ ਇਹ ਲਗਾਤਾਰ ਚੱਲਣਗੇ ਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਪੰਜਾਬ ਦੀਆਂ ਸਾਰੀਆਂ ਜਿਹੜੀਆਂ ਸਾਡੀਆਂ ਮਾਵਾਂ, ਭੈਣਾਂ, ਧੀਆਂ ਨੇ, ਉਹਨਾਂ ਨੂੰ ਜਿਹੜੀਆਂ ਮਿਲਦੀਆਂ ਸੁਵਿਧਾਵਾਂ, ਇੱਕ ਤਾਂ ਉਹ ਉਹਨਾਂ ਤੱਕ ਪਹੁੰਚਾਈਏ ਔਰ ਉਹਨਾਂ ਨੂੰ ਜਾਗਰੂਕ ਵੀ ਕਰੀਏ ਕਿ ਅਸੀਂ ਉਹਨਾਂ ਨੂੰ ਕਿਵੇਂ ਅੱਗੇ ਲੈ ਜਾ ਸਕਦੇ ਹਾਂ। ਖਾਸ ਤੌਰ ਤੇ ਇੱਥੇ ਜੋ ਰੁਜ਼ਗਾਰ ਕੈਂਪ ਅਸੀਂ ਲਗਾਇਆ, ਇਸੇ ਕਰਕੇ ਲਗਾਇਆ ਕਿ ਅਸੀਂ ਆਪਣੀਆਂ ਬੱਚੀਆਂ ਨੂੰ ਰੁਜ਼ਗਾਰ ਵੱਲ ਪ੍ਰੇਰਿਤ ਕਰੀਏ।
ਕਿਸ ਤਰ੍ਹਾਂ ਦੇ ਰੁਜ਼ਗਾਰ ਦਿੱਤੇ ਜਾ ਰਹੇ ਆ ਔਰਤਾਂ ਨੂੰ ਤਾਂ ਜੋ ਆਪਣੇ ਪੈਰਾਂ ਤੇ ਆਪ ਖੜੇ ਹੋ ਸਕਣ?
ਦੇਖੋ ਜੀ, ਅਸੀਂ ਕਾਫੀ ਕੰਪਨੀਆਂ ਨੂੰ ਇਨਵਾਈਟ ਕੀਤਾ ਤਾਂ ਕਿ ਜਿਹੜੀਆਂ ਇੱਥੇ ਬੱਚੀਆਂ ਆਪਣੇ ਘਰਾਂ ਦੇ ਨੇੜੇ ਰਹਿ ਕੇ ਜੌਬ ਕਰ ਸਕਣ ਔਰ ਉਹਦੇ ਵਿੱਚ ਕਾਫੀ ਅੱਛੇ ਸਕੇਲ ਤੋਂ ਲੈ ਕੇ, ਬੇਸਿਕ ਸਕੇਲ ਤੋਂ ਸ਼ੁਰੂ ਕਰਕੇ 25-30 ਹਜ਼ਾਰ ਦੇ ਸਕੇਲ ਤੱਕ ਜਿਹੜੀਆਂ ਕੰਪਨੀਆਂ ਇੱਥੇ ਬੱਚੀਆਂ ਨੂੰ ਇਨਵਾਈਟ ਕਰਨ ਆਈਆਂ ਔਰ ਮੈਨੂੰ ਲੱਗਦਾ ਕਿ ਇਹਦੇ ਵਿੱਚ ਬਹੁਤ ਸਾਰੀਆਂ ਬੱਚੀਆਂ ਨੂੰ ਅੱਜ ਫਾਇਦਾ ਹੋਣ ਵਾਲਾ।
ਕੋਈ ਲੋਨ ਦੀ ਸਹੂਲਤ ਵੀ ਦਿੱਤੀ ਜਾ ਰਹੀ ਹੈ ਇਸ ਤਰ੍ਹਾਂ ਦੀ ਕੋਈ, ਜਿਹੜਾ ਕਿ ਸਬਸਿਡੀ ਉੱਤੇ ਲੋਨ?
ਬਿਲਕੁਲ ਜੀ, ਅਸੀਂ ਜਿੱਥੇ ਕਿਤੇ ਹੋ ਸਕਦਾ ਕਿ ਸਰਕਾਰ ਵੱਲੋਂ ਜੋ ਘੱਟ ਰੇਟ ਤੇ ਲੋਨ ਹੈ, ਉਹ ਵੀ ਬੱਚੀਆਂ ਤੱਕ ਲੈ ਕੇ ਆਏ ਆ ਸਹੂਲਤਾਂ। ਜੇ ਕਿਤੇ ਬੱਚੇ, ਸਾਡੀਆਂ ਔਰਤਾਂ ਕਈ ਵਾਰੀ ਇਸ ਕਾਬਲ ਨਹੀਂ ਹੁੰਦੀਆਂ ਜਾਂ ਵਿਡੋਜ਼ ਹੁੰਦੀਆਂ ਨੇ, ਉਹਨਾਂ ਦੇ ਬੱਚਿਆਂ ਨੂੰ ਪ੍ਰੋਬਲਮ ਹੁੰਦੀਆਂ, ਉਹਨਾਂ ਲਈ ਅਸੀਂ ਸਪਾਂਸਰਸ਼ਿਪ ਸਕੀਮ ਲੈ ਕੇ ਆਏ ਆ, ਜਿਹਦੇ 'ਚ 4000 ਰੁਪਈਆ ਪ੍ਰਤੀ ਮਹੀਨਾ ਅਸੀਂ ਹਰ ਇੱਕ ਬੱਚੇ ਨੂੰ ਦਿੰਦੇ ਆ। ਸੋ ਕੋਸ਼ਿਸ਼ ਹੈ ਕਿ ਹਰ ਪੱਖੋਂ ਅਸੀਂ ਔਰਤ ਨੂੰ ਮਜ਼ਬੂਤ ਕਰੀਏ।
ਹੁਣ ਤੱਕ ਜਿਹੜੇ ਕਿੰਨੀਆਂ ਔਰਤਾਂ ਨੂੰ ਜਿਹੜਾ ਹੈਗਾ ਟਾਰਗੇਟ ਦਿਆ ਜਾ ਰਿਹਾ?
ਦੇਖੋ ਜੀ, ਮੈਂ ਸ਼ੁਰੂ ਕੀਤਾ ਸੀ ਸਟਾਲ ਦੇਖਣਾ ਔਰ ਉੱਥੇ ਸਭ ਤੋਂ ਪਹਿਲਾਂ ਜੋ ਹੈਲਥ ਚੈੱਕਅਪ, ਅਸੀਂ ਕੈਂਸਰ ਦੀ ਸਕਰੀਨਿੰਗ ਬੇਸਿਕਲੀ ਕਰ ਰਹੇ ਹਾਂ, ਕਿਉਂਕਿ ਬਹੁਤੀਆਂ ਸਾਡੀਆਂ ਮਾਵਾਂ ਭੈਣਾਂ ਘਰਾਂ ਚੋਂ ਬਾਹਰ ਹੀ ਨਹੀਂ ਨਿਕਲਦੀਆਂ, ਉਹਨਾਂ ਨੂੰ ਕੋਈ ਤਕਲੀਫ ਹੁੰਦੀ ਹੈ, ਜਾ ਕੇ ਦਿਖਾਉਂਦੀਆਂ ਹੀ ਨਹੀਂ। ਸੋ 500 ਤੋਂ ਉੱਪਰ ਲੇਡੀਜ਼ ਜਿਹੜੀਆਂ ਰਜਿਸਟਰ ਹੋ ਚੁੱਕੀਆਂ ਨੇ। ਬਾਕੀ ਅਲੱਗ-ਅਲੱਗ ਕੰਪਨੀਆਂ ਦੀਆਂ ਜੋ ਸਟਾਲਸ ਲਗਾਈਆਂ ਨੇ, 15-20 ਤੋਂ ਲੈ ਕੇ ਲਗਾਤਾਰ ਇਹ ਕੰਮ ਚੱਲ ਰਿਹਾ।
ਫਿਰ ਕਿਸ ਤਰ੍ਹਾਂ ਦਾ ਮੈਸੇਜ ਦੇਣਾ ਚਾਹੋਗੇ ਵੀ ਔਰਤਾਂ ਨੂੰ ਵੀ ਜਿਹੜਾ ਬਿਨਾਂ ਡਰ ਭੈ ਦੇ ਜਿਹੜਾ ਹੈਗਾ ਕਿਸ ਤਰ੍ਹਾਂ ਦੇ ਇਸ
ਮੈਂ ਅੱਜ ਆਪਣੇ ਹਲਕੇ ਦੀ ਧਰਤੀ ਤੇ ਖੜੇ ਹੋ ਕੇ, ਮਲੋਟ ਦੀ ਧਰਤੀ ਤੋਂ ਖੜੇ ਹੋ ਕੇ ਪੂਰੇ ਪੰਜਾਬ ਦੀਆਂ ਆਪਣੀਆਂ ਧੀਆਂ ਨੂੰ ਇਹ ਮੈਸੇਜ ਦਊਂਗੀ ਕਿ ਇਹੋ ਜਿਹਾ ਕੋਈ ਕੰਮ ਨਹੀਂ ਜਿਹੜਾ ਔਰਤ ਨਹੀਂ ਕਰ ਸਕਦੀ। ਸੋ ਹਰ ਕੰਮ ਦੇ ਵਿੱਚ ਆਪਣੀਆਂ ਬੱਚੀਆਂ ਨੂੰ ਵੀ ਅੱਗੇ ਲੈ ਕੇ ਆਓ, ਆਪ ਵੀ ਅੱਗੇ ਲੱਗੋ ਤੇ ਜੇ ਅਸੀਂ ਅੱਗੇ ਲੱਗਾਂਗੇ ਤਾਂ ਹੀ ਪੰਜਾਬ ਜਿਹੜਾ ਇੱਕ ਰੰਗਲਾ ਪੰਜਾਬ ਬਣ ਸਕੇ।
ਇੱਕ ਮਿੰਟ ਮੈਡਮ, ਮੈਡਮ, ਇੱਕ ਮਿੰਟ।
ਮੈਮ, ਕੀ ਕਹਿਣਾ ਚਾਹੋਗੇ?
ਅੱਜ ਅਸੀਂ ਮਲੋਟ ਵਿਖੇ ਮੇਰਾ ਡਿਪਾਰਟਮੈਂਟ, ਜੋ ਕਿ ਵੂਮਨ ਐਂਡ ਚਾਈਲਡ ਡਿਵੈਲਪਮੈਂਟ, ਸਾਰਾ ਵਿਭਾਗ ਇੱਥੇ ਪਹੁੰਚਿਆ ਹੋਇਆ। ਸਾਡੇ ਸੈਕਟਰੀ ਮੈਡਮ ਇੱਥੇ ਆਏ ਨੇ, ਰਾਜੀ ਸ਼੍ਰੀਵਾਸਤਵਾ ਜੀ, ਡੀਸੀ ਸਾਹਿਬ ਖੜੇ ਨੇ ਔਰ ਅਸੀਂ ਔਰਤਾਂ ਦੇ ਹੱਕਾਂ ਪ੍ਰਤੀ ਉਹਨਾਂ ਨੂੰ ਜਾਗਰੂਕ ਕਰਨ ਲਈ ਔਰ ਔਰਤਾਂ ਦੇ ਕਿੱਥੋਂ ਤੱਕ ਅਸੀਂ ਉਹਨਾਂ ਦਾ ਵਿਕਾਸ ਕਰ ਸਕਦੇ ਹਾਂ, ਉਹ ਸਾਰਾ ਕੁਝ ਅੱਗੇ ਲੈ ਕੇ, ਔਰਤਾਂ ਦੀਆਂ ਸਕੀਮਾਂ ਸਾਰੀਆਂ ਇੱਥੇ ਇੱਕ ਸਪੌਟ ਤੇ ਲੈ ਕੇ ਆਏ ਹਾਂ। ਔਰ ਇਹ ਸਿਰਫ ਇੱਕ ਜਗ੍ਹਾ ਤੇ ਨਹੀਂ, ਇਹ ਕੈਂਪ ਅਸੀਂ ਹਰੇਕ ਜ਼ਿਲ੍ਹੇ ਵਿੱਚ ਲਾਉਣ ਜਾ ਰਹੇ ਹਾਂ। ਅੱਜ ਤੋਂ ਬਾਅਦ ਕੱਲ੍ਹ ਅਗਲੇ ਜ਼ਿਲ੍ਹੇ 'ਚ, ਔਰ ਇਹ ਲਗਾਤਾਰ ਚੱਲਣਗੇ ਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਪੰਜਾਬ ਦੀਆਂ ਸਾਰੀਆਂ ਜਿਹੜੀਆਂ ਸਾਡੀਆਂ ਮਾਵਾਂ, ਭੈਣਾਂ, ਧੀਆਂ ਨੇ, ਉਹਨਾਂ ਨੂੰ ਜਿਹੜੀਆਂ ਮਿਲਦੀਆਂ ਸੁਵਿਧਾਵਾਂ, ਇੱਕ ਤਾਂ ਉਹ ਉਹਨਾਂ ਤੱਕ ਪਹੁੰਚਾਈਏ ਔਰ ਉਹਨਾਂ ਨੂੰ ਜਾਗਰੂਕ ਵੀ ਕਰੀਏ ਕਿ ਅਸੀਂ ਉਹਨਾਂ ਨੂੰ ਕਿਵੇਂ ਅੱਗੇ ਲਿਜਾ ਸਕਦੇ ਹਾਂ। ਖਾਸ ਤੌਰ ਤੇ ਇੱਥੇ ਜੋ ਰੁਜ਼ਗਾਰ ਕੈਂਪ ਅਸੀਂ ਲਗਾਇਆ, ਇਸੇ ਕਰਕੇ ਲਗਾਇਆ ਕਿ ਅਸੀਂ ਆਪਣੀਆਂ ਬੱਚੀਆਂ ਨੂੰ ਰੁਜ਼ਗਾਰ ਪ੍ਰੇਰਿਤ ਕਰੀਏ।
ਕਿਸ ਤਰ੍ਹਾਂ ਦੇ ਰੁਜ਼ਗਾਰ ਦਿੱਤੇ ਜਾ ਰਹੇ ਆ ਔਰਤਾਂ ਨੂੰ ਤਾਂ ਜੋ ਆਪਣੇ ਪੈਰਾਂ ਤੇ ਆਪ ਖੜ੍ਹੇ ਹੋ?
ਦੇਖੋ ਜੀ, ਅਸੀਂ ਕਾਫੀ ਕੰਪਨੀਜ਼ ਨੂੰ ਇਨਵਾਈਟ ਕੀਤਾ ਤਾਂ ਕਿ ਜਿਹੜੀਆਂ ਇੱਥੇ ਬੱਚੀਆਂ ਆਪਣੇ ਘਰਾਂ ਦੇ ਨੇੜੇ ਰਹਿ ਕੇ ਜੌਬ ਕਰ ਸਕਣ, ਔਰ ਉਹਦੇ ਵਿੱਚ ਕਾਫੀ ਅੱਛੇ ਸਕੇਲ ਤੋਂ ਲੈ ਕੇ, ਬੇਸਿਕ ਸਕੇਲ ਤੋਂ ਸ਼ੁਰੂ ਕਰਕੇ 25-30 ਹਜ਼ਾਰ ਦੇ ਸਕੇਲ ਤੱਕ ਜਿਹੜੀਆਂ ਕੰਪਨੀਆਂ ਇੱਥੇ ਬੱਚੀਆਂ ਨੂੰ ਇਨਵਾਈਟ ਕਰਨ ਆਈਆਂ, ਔਰ ਮੈਨੂੰ ਲੱਗਦਾ ਕਿ ਇਹਦੇ ਵਿੱਚ ਬਹੁਤ ਸਾਰੀਆਂ ਬੱਚੀਆਂ ਨੂੰ ਅੱਜ ਫਾਇਦਾ ਹੋਣ ਵਾਲਾ।
ਕੋਈ ਲੋਨ ਦੀ ਸਹੂਲਤ ਵੀ ਦਿੱਤੀ ਜਾ ਰਹੀ ਹੈ ਇਸ ਤਰ੍ਹਾਂ ਦੀ ਕੋਈ ਜਿਹੜੇ ਕੋਈ ਸਬਸਿਡੀ ਤੇ ਲੋਨ ਵਾਲੇ?
ਬਿਲਕੁਲ ਜੀ, ਅਸੀਂ ਜਿੱਥੇ ਕਿਤੇ ਹੋ ਸਕਦਾ ਕਿ ਸਰਕਾਰ ਵੱਲੋਂ ਜੋ ਘੱਟ ਰੇਟ ਤੇ ਲੋਨ ਹੈ, ਉਹ ਵੀ ਬੱਚੀਆਂ ਤੱਕ ਲੈ ਕੇ ਆਏ ਹਾਂ ਸਹੂਲਤਾਂ। ਜੇ ਕਿਤੇ ਬੱਚੇ, ਸਾਡੀਆਂ ਔਰਤਾਂ ਕਈ ਵਾਰੀ ਇਸ ਕਾਬਲ ਨਹੀਂ ਹੁੰਦੀਆਂ ਜਾਂ ਵਿਡੋਜ਼ ਹੁੰਦੀਆਂ ਨੇ, ਉਹਨਾਂ ਦੇ ਬੱਚਿਆਂ ਨੂੰ ਪ੍ਰੋਬਲਮ ਹੁੰਦੀਆਂ, ਉਹਨਾਂ ਲਈ ਅਸੀਂ ਸਪਾਂਸਰਸ਼ਿਪ ਸਕੀਮ ਲੈ ਕੇ ਆਏ ਹਾਂ, ਜਿਹਦੇ 'ਚ 4000 ਰੁਪਈਆ ਪ੍ਰਤੀ ਮਹੀਨਾ ਅਸੀਂ ਹਰ ਇੱਕ ਬੱਚੇ ਨੂੰ ਦਿੰਦੇ ਹਾਂ। ਤਾਂ ਕੋਸ਼ਿਸ਼ ਹੈ ਕਿ ਹਰ ਪੱਖੋਂ ਅਸੀਂ ਔਰਤ ਨੂੰ ਮਜ਼ਬੂਤ ਕਰੀਏ।
ਹੁਣ ਤੱਕ ਜਿਹੜੀ ਕਿੰਨੀਆਂ ਔਰਤਾਂ ਨੂੰ ਜਿਹੜਾ ਹੈਗਾ
ਦੇਖੋ ਜੀ, ਮੈਂ ਸ਼ੁਰੂ ਕੀਤਾ ਸੀ ਸਟਾਲ ਦੇਖਣਾ ਔਰ ਉੱਥੇ ਸਭ ਤੋਂ ਪਹਿਲਾਂ ਜੋ ਹੈਲਥ ਚੈੱਕਅਪ, ਅਸੀਂ ਕੈਂਸਰ ਦੀ ਸਕਰੀਨਿੰਗ ਬੇਸਿਕਲੀ ਕਰ ਰਹੇ ਹਾਂ, ਕਿਉਂਕਿ ਬਹੁਤੀਆਂ ਸਾਡੀਆਂ ਮਾਵਾਂ ਭੈਣਾਂ ਘਰਾਂ ਚੋਂ ਬਾਹਰ ਹੀ ਨਹੀਂ ਨਿਕਲਦੀਆਂ, ਉਹਨਾਂ ਨੂੰ ਕੋਈ ਤਕਲੀਫ ਹੁੰਦੀ ਹੈ, ਜਾ ਕੇ ਦਿਖਾਉਂਦੀਆਂ ਹੀ ਨਹੀਂ। ਸੋ 500 ਤੋਂ ਉੱਪਰ ਲੇਡੀਜ਼ ਜਿਹੜੀਆਂ ਰਜਿਸਟਰ ਹੋ ਚੁੱਕੀਆਂ ਨੇ। ਬਾਕੀ ਅਲੱਗ-ਅਲੱਗ ਕੰਪਨੀਜ਼ ਦੀਆਂ ਜੋ ਸਟਾਲਸ ਲਗਾਈਆਂ ਨੇ, 15-20 ਤੋਂ ਲੈ ਕੇ, ਲਗਾਤਾਰ ਇਹ ਕੰਮ ਚੱਲ ਰਿਹਾ।
ਫਿਰ ਕਿਸ ਤਰ੍ਹਾਂ ਦਾ ਮੈਸੇਜ ਦੇਣਾ ਚਾਹੋਗੇ ਵੀ ਔਰਤਾਂ ਨੂੰ ਵੀ ਜਿਹੜਾ ਬਿਨਾਂ ਡਰ ਭੈ ਦੇ ਜਿਹੜਾ ਹੈਗਾ ਕਿਸ ਤਰ੍ਹਾਂ ਦੇ ਅਸੀਂ ਸਹੂਲਤ ਲੈ ਸਕਦੇ ਹਾਂ?
ਮੈਂ ਅੱਜ ਆਪਣੇ ਹਲਕੇ ਦੀ ਧਰਤੀ ਤੇ ਖੜ੍ਹੇ ਹੋ ਕੇ, ਮਲੋਟ ਦੀ ਧਰਤੀ ਤੋਂ ਖੜ੍ਹੇ ਹੋ ਕੇ ਪੂਰੇ ਪੰਜਾਬ ਦੀਆਂ ਆਪਣੀਆਂ ਧੀਆਂ ਨੂੰ ਇਹ ਮੈਸੇਜ ਦਊਂਗੀ ਕਿ ਇਹੋ ਜਿਹਾ ਕੋਈ ਕੰਮ ਨਹੀਂ ਜਿਹੜਾ ਔਰਤ ਨਹੀਂ ਕਰ ਸਕਦੀ। ਸੋ ਹਰ ਕੰਮ ਦੇ ਵਿੱਚ ਆਪਣੀਆਂ ਬੱਚੀਆਂ ਨੂੰ ਵੀ ਅੱਗੇ ਲੈ ਕੇ ਆਓ, ਆਪ ਵੀ ਅੱਗੇ ਲੱਗੋ, ਤੇ ਜੇ ਅਸੀਂ ਅੱਗੇ ਲੱਗਾਂਗੇ ਤਾਂ ਹੀ ਪੰਜਾਬ ਜਿਹੜਾ ਇੱਕ ਰੰਗਲਾ ਪੰਜਾਬ ਬਣ ਸਕੇਗਾ।
ਮੈਂ।
ਇਹਦੇ ਵਿੱਚ ਕਾਫੀ ਲਾਭ ਮਿਲੇਗਾ। ਜਿਵੇਂ ਅੱਜ ਆਪਣੇ ਮਾਨਯੋਗ ਮੈਡਮ ਬਲਜੀਤ ਕੌਰ, ਉਹਨਾਂ ਦੇ ਸਹਿਯੋਗ ਦੇ ਨਾਲ ਜਿਹੜਾ ਕੈਂਪ ਲਗਾਇਆ ਗਿਆ, ਇਹਦੇ ਵਿੱਚ ਆਪਣੇ ਔਰਤਾਂ ਦੇ ਰਿਗਾਰਡਿੰਗ ਜਿਹੜਾ ਹੈਲਥ ਦੇ ਵਿੱਚ ਕਾਫੀ ਸਾਰੀਆਂ ਸਕੀਮ ਜਿਹੜੀ ਗਵਰਨਮੈਂਟ ਵੱਲੋਂ ਚਲਾਈਆਂ ਗਈਆਂ, ਇਹਦੇ ਵਿੱਚ ਉਹਦੇ ਵਿੱਚ ਇਹ ਹੈ, ਜਿਵੇਂ ਟੀਨੇਜ ਤੋਂ ਲੈ ਕੇ ਜਿਵੇਂ RKSK programme, ਸਾਡੇ ਰਾਸ਼ਟਰੀ ਕਿਸ਼ੋਰ ਸਵਾਸਥ ਕਾਰਜਕ੍ਰਮ ਹੈਗਾ, ਜਿਹਦੇ ਵਿੱਚ 10 ਸਾਲ ਤੋਂ 18 ਸਾਲ ਦੇ ਬੱਚਿਆਂ ਨੂੰ ਆਪਾਂ ਕਵਰ ਕਰਦੇ ਹਾਂ। ਉਹਦੇ ਰਿਗਾਰਡਿੰਗ ਅਸੀਂ ਐਡੋਲਸੈਂਟ ਹੈਲਥ ਡੇ ਵੀ ਮਨਾਉਂਦੇ ਹਾਂ, ਜਿਹਦੇ ਵਿੱਚ ਬੱਚਿਆਂ ਨੂੰ ਨਿਊਟ੍ਰੀਸ਼ਨ ਦੇ ਰਿਗਾਰਡਿੰਗ, ਉਹਨਾਂ ਦੇ ਪਰਸਨਲ ਹਾਈਜੀਨ ਦੇ ਰਿਗਾਰਡਿੰਗ, ਉਹਨਾਂ ਦੇ ਸਕੂਲ ਦੇ regarding, mental health regarding issues ਹੈ, ਉਹਨਾਂ ਦੀ ਅਸੀਂ ਉਹਨਾਂ ਨੂੰ ਗਾਈਡ ਕਰਦੇ ਹੈਗੇ ਆ। ਤੇ ਪੀਅਰ ਐਜੂਕੇਟਰ ਅਸੀਂ ਹਰ ਜਗ੍ਹਾ ਤੇ ਚੁਣੇ ਹੋਏ ਆ। ਉਹ ਪੀਅਰ ਐਜੂਕੇਟਰ ਕੀ ਕਰਦੇ ਆ? ਬੱਚਿਆਂ ਦੀ ਸਮੱਸਿਆਵਾਂ ਸਾਡੇ ਤੱਕ ਪਹੁੰਚਾਉਂਦੇ ਆ। ਅਸੀਂ ਉਹਨਾਂ ਦੇ ਕੰਸਲਟ ਜਿਹੜੇ ਉਮੰਗ ਕਲੀਨਿਕ ਬਣਾਏ ਗਏ ਆ ਸਾਡੇ ਜਿਹੜੇ ਸਬ ਸੈਂਟਰ ਦੇ ਵਿੱਚ, ਹਰ ਜਗ੍ਹਾ ਤੇ ਉਮੰਗ ਕਲੀਨਿਕ ਦੇ ਵਿੱਚ ਬੱਚੇ ਸਾਡੇ ਕੋਲ ਆਉਂਦੇ ਆ, ਅਸੀਂ ਉਹਨਾਂ ਨੂੰ ਅੱਗੇ ਉਹ ਗਾਈਡ ਕਰਦੇ ਹੈਗੇ ਆ ਜਿਵੇਂ ਜਿਵੇਂ ਅੱਗੇ ਟ੍ਰੀਟਮੈਂਟ ਕਰਵਾਉਣਾ, ਫਰਦਰ ਅਸੀਂ ਸਪੈਸ਼ਲਿਟੀ ਕੋਲ ਅਸੀਂ ਭੇਜ ਦਿੰਦੇ ਹਾਂ। ਸੈਕਿੰਡ, ਇਹਦੇ ਵਿੱਚ ਜਿਹੜੀ ਮਾਨਯੋਗ ਪੰਜਾਬ ਸਰਕਾਰ ਵੱਲੋਂ JSY ਜਨਨੀ ਸੁਰੱਖਿਆ ਯੋਜਨਾ ਵੀ ਦੀ ਸਕੀਮ ਚਲਾਈ ਗਈ ਹੈ, ਜਿਹਦੇ ਵਿੱਚ ਪ੍ਰੈਗਨੈਂਟ ਵੂਮਨ ਆਉਂਦੀ ਹੈ, ਉਹਦੀ ਡਿਲੀਵਰੀ ਜੇ ਆਪਣੀ ਹੋਮ ਹੁੰਦੀ ਹੈ, ਹੋਮ ਡਿਲੀਵਰੀਜ਼ ਹੁੰਦੀਆਂ ਤੇ ਜਾਂ ਆਪਣੀ ਹਸਪੀਟਲ ਦੇ ਵਿੱਚ ਡਿਲੀਵਰੀ ਹੁੰਦੀਆਂ, ਸਰਕਾਰੀ ਮਾਨਤਾ ਜਿਹੜੇ ਹਸਪੀਟਲ ਹੈਗੇ ਆ, ਤੇ ਉਹਦੇ ਵਿੱਚ ਵੀ ਅਸੀਂ ਉਹਨਾਂ ਨੂੰ ਫਾਈਨੈਂਸ਼ੀਅਲੀ ਹੈਲਪ ਵੀ ਦਿੰਦੇ ਆ, ਜਿਹਦੇ ਵਿੱਚ ਅਸੀਂ ਰੂਰਲ ਦੇ ਜਿਹੜੇ ਹੈਗੇ ਆ ਉਹਨਾਂ ਨੂੰ ਅਸੀਂ 700 ਰੁਪਏ ਦਿੰਦੇ ਹੈਗੇ ਆ ਤੇ ਜਿਹੜੇ ਅਰਬਨ ਦੇ ਵਿੱਚ ਉਹਨਾਂ ਨੂੰ ਅਸੀਂ 600 ਰੁਪਏ ਦਿੰਦੇ ਹੈਗੇ ਆ। ਤੇ ਅਸੀਂ ਹੋਮ ਡਿਲੀਵਰੀ ਲਈ ਵੀ ਜਿਹੜੀ ਸਾਡੀ ANM trained ਹੈਗੀ ਆ ਤੇ ਅਸੀਂ ਉਹਨਾਂ ਨੂੰ ਘਰ ਦੇ ਵਿੱਚ ਅਗਰ ਡਿਲੀਵਰੀ ਕਈ ਵਾਰੀ ਕਰਵਾਉਣੀ ਹੈ ਤੇ ਉੱਧਰ ਵੀ ਅਸੀਂ ANM ਨੂੰ ਭੇਜਦੇ ਹੈਗੇ ਆ। ਠੀਕ ਹੈ। ਇਸ ਤੋਂ ਇਲਾਵਾ RBSK ਦਾ ਪ੍ਰੋਗਰਾਮ ਵੀ ਆਪਣੀ ਸਰਕਾਰ ਵੱਲੋਂ ਚਲਾਇਆ ਗਿਆ, ਜਿਹਦੇ ਵਿੱਚ ਰਾਸ਼ਟਰੀ ਬਾਲ ਸਵਾਸਥ ਕਾਰਜਕ੍ਰਮ, 0 ਤੋਂ ਲੈ ਕੇ 18 ਸਾਲ ਦੇ ਬੱਚਿਆਂ ਦਾ ਟ੍ਰੀਟਮੈਂਟ ਜਿਹੜਾ ਕਿ ਮੁਫਤ ਹੁੰਦਾ ਹੈ। ਉਹਦੇ ਵਿੱਚ 30 ਬਿਮਾਰੀਆਂ ਜਿਹੜੀਆਂ ਹੁੰਦੀਆਂ, ਉਹਨਾਂ ਦਾ ਅਸੀਂ ਟ੍ਰੀਟਮੈਂਟ ਕਰਦੇ ਹਾਂ, ਜਿਹਦੇ ਵਿੱਚ ਡੈਫੀਸ਼ੀਐਂਸੀ ਡਿਸੀਜ਼ਸ ਆ ਜਾਂਦੀਆਂ, ਡਿਵੈਲਪਮੈਂਟਲ ਡਿਸੀਜ਼ ਆ ਜਾਂਦੀਆਂ, ਕੰਜਨਾਈਟਲ ਡਿਸੀਜ਼ਸ ਆ ਜਾਂਦੀਆਂ, ਉਹਨਾਂ ਦਾ ਇਲਾਜ ਜਿਹੜਾ ਕੀ ਹੈ ਫ੍ਰੀ ਹੈਗਾ। ਅਸੀਂ ਆਲਮਵਾਲੇ ਦੇ ਵਿੱਚ ਆਪਣੀ ਟੀਮ ਕੰਮ ਕਰਦੀ ਹੈ ਇਸ ਦੇ ਰਿਗਾਰਡਿੰਗ। ਤੇ ਸਕੂਲ ਦਾ ਅਸੀਂ ਚੈੱਕਅਪ ਜਿਹੜਾ ਕੀ ਹੈ ਸਾਲ ਦੇ ਵਿੱਚ ਆਪਾਂ ਦੋ ਵਾਰ ਕਰਦੇ ਹਾਂ ਤੇ ਆਂਗਣਵਾੜੀ ਦੇ ਵਿੱਚ ਚੈੱਕਅਪ ਦੋ ਵਾਰ ਕਰਦੇ ਹਾਂ। ਤੇ ਜਿੰਨੇ ਹੁਣ ਤੱਕ ਅਸੀਂ ਕੰਜਨਾਈਟਲ ਹਾਰਟ ਡਿਸੀਜ਼, ਜਿਹੜੀ ਦਿਲ ਦੇ ਰੋਗਾਂ ਦੇ ਨਾਲ ਬੱਚਿਆਂ ਨੂੰ ਛੇਕ ਸੀਗਾ ਦਿਲ ਦੇ ਵਿੱਚ, ਕੰਜਨਾਈਟਲ ਹਾਰਟ ਡਿਸੀਜ਼, ਉਹ ਬੱਚੇ ਅਸੀਂ ਹੁਣ ਤੱਕ 30 ਤੋਂ 32 ਬੱਚੇ ਅਸੀਂ ਟਰੇਸ ਕੀਤੇ, ਜਿਹਦੇ ਵਿੱਚ 6 ਬੱਚਿਆਂ ਦਾ ਸਕਸੈਸਫੁਲ ਜਿਹੜਾ ਕੀ ਹੈ ਸਰਜਰੀ ਮੁਫਤ ਹੋਈ ਜਿਹੜੀ। ਠੀਕ।
ਮੈਮ, ਕੀ ਨਾਂ ਹੈ ਜੀ?
ਮੇਰਾ ਨਾਮ ਜੀ ਹਰਮਿੰਦਰ ਕੌਰ, ਬਲਾਕ ਐਜੂਕੇਟਰ, CSC Alamwala, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੋਂ ਜੀ।
ਮੈਮ, ਕੀ ਕਹਿਣਾ ਚਾਹੋਗੇ, ਜਿਹੜਾ ਅੱਜ ਦਾ ਇਵੈਂਟ ਹੋ ਰਿਹਾ ਹੈ ਮਲੋਟ ਦੇ ਵਿੱਚ, ਕਿਸ ਤਰ੍ਹਾਂ ਦਾ ਰਿਸਪੌਂਸ ਹੈ ਪਬਲਿਕ ਦੇ ਵੱਲੋਂ, ਮਹਿਲਾਵਾਂ ਜੋ ਇੱਥੇ ਪਹੁੰਚ ਰਹੀਆਂ, ਕੀ ਕਹਿਣਾ?
ਲੇਡੀਜ਼ ਦਾ ਵੀ ਬਹੁਤ ਵਧੀਆ ਰਿਸਪੌਂਸ ਆ ਰਿਹਾ ਹੈ। ਇਹਦੇ ਵਿੱਚ ਆਪਾਂ ਜਿਹੜੀ ਹੈਗੀ ਐਡੋਲਸੈਂਟ ਜਿਹੜੀ ਏਜ ਆ, ਇਹਦੀਆਂ ਜੋ ਸਮੱਸਿਆਵਾਂ ਹੈਗੀਆਂ ਗਾ, ਉਹਦੇ ਆਪਾਂ ਕਵਰ ਕਰ ਰਹੇ ਹਾਂ। ਉਹਦੇ ਵਾਸਤੇ ਆਪਣੇ ਕੋਲ ਸਪੈਸ਼ਲਿਸਟ ਜਿਵੇਂ ਡਾਕਟਰ ਵਗੈਰਾ ਹੈਗੇ ਆ, ਡਾਕਟਰ ਸਿਵਲ ਹਸਪਤਾਲ ਮਲੋਟ ਤੋਂ, ਗਿੱਦੜਬਾਹੇ ਤੋਂ, ਲੰਬੀ ਤੋਂ ਤੇ ਆਲਮਵਾਲਾ ਤੋਂ ਜਿਹੜੇ ਹੈਗੇ ਲਾਏ ਗਏ ਆ। ਜਿਵੇਂ ਲੇਡੀਜ਼ ਹੈਲਥ ਨੂੰ ਹੀ ਜਿਵੇਂ ਇਹਦੇ ਵਾਸਤੇ ਜੋ ਵੀ ਸਮੱਸਿਆਵਾਂ ਆਉਂਦੀਆਂ, ਜਿਵੇਂ ਐਡੋਲਸੈਂਟ ਏਜ ਤੋਂ ਲੈ ਕੇ ਜਿਵੇਂ ਆਪਾਂ ਕਹਿ ਸਕਦੇ ਵੀ 40 45 ਸਾਲ ਤੱਕ ਜੋ ਵੀ ਆਪਾਂ ਲੇਡੀਜ਼ ਨੂੰ ਸਮੱਸਿਆਵਾਂ, ਉਹਦੀ ਹੀ ਡਾਇਗਨੋਸਿਸ ਵਾਸਤੇ ਜਿਵੇਂ ਤੇ ਉਹਦੀ ਦੇਖਭਾਲ ਵਾਸਤੇ, ਜਿਵੇਂ ਅਰਲੀ ਕੋਈ ਸਾਈਨਸ ਹੈ ਕਿਸੇ ਨੂੰ ਤਾਂ ਉਹਦੇ ਜਿਹੜੇ ਚੈੱਕਅਪ ਤੋਂ ਬਾਅਦ ਜਿਵੇਂ ਉਹਦੀ ਆਪਾਂ ਕਹਿ ਦਈਏ ਵੀ ਇਲਾਜ ਦੀ ਸਟੇਜ ਤੱਕ ਜਿਵੇਂ ਅੱਗੇ ਡਾਕਟਰ ਸੁਜੈਸਟ ਕਰਨਗੇ ਜਿਵੇਂ ਉਹਨਾਂ ਨੂੰ। ਤੇ ਮੇਨ ਇਹਦੇ ਵਿੱਚ ਜਿਵੇਂ ਕਿਸ਼ੋਰ ਅਵਸਥਾ ਦੇ ਵਿੱਚ ਆਉਣ ਵਾਲੀਆਂ, ਐਡੋਲਸੈਂਟ ਏਜ ਦੇ ਵਿੱਚ ਆਉਣ ਵਾਲੀਆਂ ਸਮੱਸਿਆ, ਪਰਸਨਲ ਹਾਈਜੀਨ ਵਗੈਰਾ ਹੋ ਗਈ, ਜਿਵੇਂ ਅਰਲੀ ਡਿਟੈਕਸ਼ਨ ਜਿਵੇਂ ਲੇਡੀਜ਼ ਦੀਆਂ ਤਕਲੀਫਾਂ ਦੇ, ਜਿਵੇਂ ਕਹਿ ਦਈਏ ਓਰਲ ਕੈਂਸਰ ਵਗੈਰਾ, ਸਰਵਿਕਸ ਜਿਵੇਂ ਬੱਚੇਦਾਨੀ ਦੇ ਮੂੰਹ ਦੇ ਕੈਂਸਰ ਤੇ ਜਿਵੇਂ ਬ੍ਰੈਸਟ ਕੈਂਸਰ ਅਵੇਅਰਨੈਸ ਵੀ ਹੈਗੀ ਹੈ ਸਾਡੇ ਕੋਲ, ਤੇ ਜਿਵੇਂ ਲੇਡੀਜ਼ ਦੇ ਵਿੱਚ ਮੇਨ ਸਮੱਸਿਆ ਆਉਂਦੀ ਹੈ ਇਨਫਰਟੀਲਿਟੀ, ਬਾਂਝਪਨ, ਉਹਦੇ ਵਾਸਤੇ ਅਵੇਅਰਨੈਸ ਆਪਾਂ ਸਟਾਫ ਰੱਖਿਆ ਹੋਇਆ। ਤੇ ਉਸ ਵਿੱਚ ਉਸ ਤੋਂ ਬਾਅਦ ਆਪਣੇ ਕੋਲ ਡਾਕਟਰ ਵੀ ਹੈ, ਜੇਕਰ ਕਿਸੇ ਨੂੰ ਕੋਈ ਲੇਡੀਜ਼ ਨੂੰ ਕੋਈ ਹੈਲਥ ਇਸ਼ੂ ਆ ਰਿਹਾ। ਮੇਨ ਅੱਜ ਦਾ ਕੈਂਪ ਮੇਨ ਕਹਿੰਦੇ ਆ, ਆਪਾਂ ਕਹਿ ਸਕਦੇ ਵੀ ਔਰਤਾਂ ਦੀ ਸਿਹਤ ਨੂੰ ਮੁੱਖ ਰੱਖ ਕੇ ਹੀ ਇੱਥੇ ਜਿਹੜਾ ਹੈਗਾ ਗਾ ਰੱਖਿਆ ਗਿਆ। ਵੱਧ ਤੋਂ ਵੱਧ ਜਿਹੜੀ ਹੈਗੀ ਆ ਲੇਡੀਜ਼ ਵਾਸਤੇ ਜਿਹੜੀ ਕਹਿ ਸਕਦੇ ਵੀ ਉਹ ਆਪਦੀਆਂ ਜਿਹੜੀਆਂ ਸਿਹਤ ਸੰਬੰਧੀ ਜਿਵੇਂ ਸਮੱਸਿਆਵਾਂ ਆ ਰਹੀਆਂ ਤੇ ਉਹ ਡਾਕਟਰ ਨਾਲ ਕਹਿ ਸਕਦੇ ਵੀ ਕੰਸਲਟ ਕਰਕੇ ਆਪਦੇ ਜਿਹੜੇ ਇਹਨਾਂ ਚੀਜ਼ਾਂ ਦਾ ਹੱਲ ਕਰਵਾ ਸਕਦੇ ਆ ਜੀ।